ਜੇ ਪਹਿਲਾਂ ਵੀ ਮੋਰਚਾ ਫਤਿਹ ਹੋਇਆ ਤਾਂ ਉਹਦੇ ਵਿੱਚ ਹਰੇਕ ਕਿਸਾਨ ਦਾ, ਹਰੇਕ ਮਜ਼ਦੂਰ ਦਾ, ਹਰੇਕ ਦੁਕਾਨਦਾਰ ਦਾ, ਹਰੇਕ ਟਰੱਕ ਆਪਰੇਟਰ ਦਾ, ਹਰੇਕ ਬੱਸਾਂ ਵਾਲੇ ਦਾ, ਹਰੇਕ ਮੇਰੇ ਵੀਰ ਦਾ ਯੋਗਦਾਨ ਸੀ।
ਪ੍ਰਧਾਨ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਗਲਤੀ ਹੋਈ ਆ, ਜਿਹੜੇ ਕਿਸਾਨ ਅੱਧੇ ਕੁ ਕਿਸਾਨ ਚਲੇ ਗਏ ਉੱਥੇ, ਸੰਯੁਕਤ ਕਿਸਾਨ ਮੋਰਚੇ ਨਾਲ ਕੋਈ ਤਾਲਮੇਲ ਨਹੀਂ ਕੀਤਾ ਗਿਆ?
ਜਿਹੜੀਆਂ ਦੋ ਤਿੰਨ ਚਾਰ ਜਥੇਬੰਦੀਆਂ ਹੀ ਨੇ ਜਿਹੜੀਆਂ ਉਸ ਬਾਰਡਰਾਂ ਦੇ ਉੱਤੇ ਲੜ ਰਹੀਆਂ ਨੇ, ਪਰ ਅਸੀਂ ਹੁਣ ਜਿਹੜੀ ਮੀਟਿੰਗ ਕਰਕੇ ਆ, ਭਾਰਤ ਦੀ 400 ਜਥੇਬੰਦੀ ਉਹਦੇ ਵਿੱਚ ਹਾਜ਼ਰ ਹੋਈ ਆ। ਜਲਦਬਾਜ਼ੀ 'ਚ, ਤੱਤ ਭੜੱਤੀ 'ਚ ਇਹ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਅਸੀਂ ਕੁਛ ਆਗੂ ਜਾ ਕੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮਨਵਾ ਕੇ ਮੁੜ ਆਵਾਂਗੇ। ਇਹ ਉਹਨਾਂ ਦੇ ਮਨ ਦੀ ਗਲਤਫਹਿਮੀ ਤੀ। ਸ਼ਰੇਆਮ ਐਲਾਨ ਕਰਦੇ ਨੇ ਲੱਖੇ ਸਿਧਾਣੇ ਵਰਗੇ ਵੀ ਅਸੀਂ ਬਠਿੰਡੇ ਤੋਂ ਇਲੈਕਸ਼ਨ ਲੜਾਂਗੇ। ਉਹ ਮੋਰਚੇ ਦੇ ਵਿੱਚ ਉਹ ਆਗੂਆਂ ਨੂੰ ਉੱਥੇ ਬੋਲਣ ਦੀ ਪੂਰੀ ਖੁੱਲ੍ਹ ਹੈ। 20 ਫਰਵਰੀ ਨੂੰ ਅਸੀਂ ਸਭ ਤੋਂ ਪਹਿਲਾਂ WTO ਦਾ ਵੱਡਾ ਪੁਤਲਾ ਬਣਾ ਕੇ ਸਾਰੇ ਭਾਰਤ ਦੇ ਵਿੱਚ ਫੂਕਾਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਆ ਅਤੇ ਅੱਗੇ ਦੇ ਐਲਾਨ ਵੀ ਕਿਸਾਨ ਕਰ ਰਹੇ ਨੇ ਤੇ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਅਤੇ ਹੁਣ 26 ਫਰਵਰੀ ਦਾ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਨੇ, ਜਿਸ ਦੀਆਂ ਮੀਟਿੰਗਾਂ ਲਗਾਤਾਰ ਜਾਰੀ ਨੇ। ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂ ਭਵਾਨੀਗੜ੍ਹ 'ਚ ਮੌਜੂਦ ਨੇ, ਜਿੱਥੇ ਉਹਨਾਂ ਨੇ ਇੱਕ ਮੀਟਿੰਗ ਕੀਤੀ ਆ ਕਿ 26 ਫਰਵਰੀ ਨੂੰ ਕਿਸ ਤਰ੍ਹਾਂ ਪ੍ਰੋਟੈਸਟ ਕਰਾਂਗੇ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਾਂਗੇ, ਕਿੱਥੇ ਕਿੱਥੇ ਉਹ ਪ੍ਰਦਰਸ਼ਨ ਹੋਣਗੇ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਲਗਾਤਾਰ ਜਿਹੜੀਆਂ ਸਾਰੀਆਂ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਨੇ, ਚਾਹੇ ਰਾਜੇਵਾਲਾ, ਡਕੌਂਦਾ, ਸਾਰੀਆਂ ਜਥੇਬੰਦੀਆਂ ਆਪਣਾ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੀਆਂ ਨੇ। ਸੋ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਸੂਬੇ ਦੇ ਮੀਤ ਪ੍ਰਧਾਨ ਨੇ ਸਾਡੇ ਨਾਲ ਗੁਰਮੀਤ ਸਿੰਘ ਭੱਟੀਵਾਲ ਮੌਜੂਦ, ਜੋ ਸੰਯੁਕਤ ਕਿਸਾਨ ਮੋਰਚੇ ਦੀ ਜਿਸ ਦਿਨ ਮੀਟਿੰਗ ਸੀ ਉੱਥੇ ਮੌਜੂਦ ਸੀ ਕਿ ਕਿਹੜੀਆਂ ਗੱਲਾਂ ਬਾਤਾਂ ਉੱਥੇ ਹੋਈਆਂ ਨੇ। ਪ੍ਰਧਾਨ ਜੀ, 26 ਫਰਵਰੀ ਦਾ ਕੀ ਪ੍ਰੋਗਰਾਮ ਆ, ਕਿਵੇਂ ਦਾ ਪ੍ਰੋਟੈਸਟ ਕਰਨਾ?
ਮੈਂ ਗੁਰਮੀਤ ਸਿੰਘ ਭੱਟੀਵਾਲ, ਸੂਬਾ ਸੀਨੀਅਰ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਜਿਹੜਾ ਸਾਡਾ 26 ਫਰਵਰੀ ਦਾ ਪ੍ਰੋਗਰਾਮ ਹੈ, ਇਹ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਫੈਸਲਾ ਲਿਆ ਹੈ, ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਜੋ ਜ਼ਬਰ ਹਰਿਆਣਾ ਸਰਕਾਰ ਬੀਜੇਪੀ ਦੀ ਤੇ ਕੇਂਦਰ ਦੀ ਬੀਜੇਪੀ ਦੀ ਸਰਕਾਰ ਮੋਦੀ ਦੀ ਜ਼ਬਰ ਢਾਹ ਰਹੀ ਹੈ, ਉਹਦਾ ਅਸੀਂ ਪੁਰਜ਼ੋਰ ਸ਼ਬਦਾਂ ਦੇ ਵਿੱਚ ਨਿੰਦਿਆ ਕਰਦੇ ਹਾਂ। ਪਰ ਦੇਖੋ, ਜਿਹੜਾ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਵੀ ਮੋਰਚਾ ਚੱਲ ਰਿਹਾ ਹੈ, ਉਹ ਪੂਰਾ ਸ਼ਾਂਤਮਈ ਮੋਰਚਾ ਤੀ, ਪਰ ਉਸ ਮੋਰਚੇ ਦੇ ਵਿੱਚ ਇਹ ਬੀਜੇਪੀ ਦੀ ਸਰਕਾਰ ਨੇ ਪੂਰੇ ਬੈਰੀਗੇਟ ਲਾ ਕੇ, ਤਾਰਾਂ ਲਾ ਕੇ, ਕੰਧਾਂ ਕੱਢ ਕੇ ਉੱਥੇ ਸ਼ਾਂਤਮਈ ਦਿੱਲੀ ਜਾਂਦੇ ਕਿਸਾਨਾਂ ਨੂੰ ਰੋਕਿਆ, ਜਿਹੜਾ ਉਹ ਵੀ ਅਤੀ ਨਿੰਦਣਯੋਗ ਹੈ। ਉਸ ਮੋਰਚੇ ਦੇ ਵਿੱਚ ਦੌਰਾਨ ਸਾਡਾ ਇੱਕ ਨੌਜਵਾਨ ਯੰਗ ਮੁੰਡਾ 22-23 ਸਾਲ ਦਾ, ਉਹ ਪੁਲਿਸ ਦੀਆਂ ਗੋਲੀਆਂ ਦੇ ਨਾਲ ਸ਼ਹੀਦ ਕਰਤਾ। ਉਹਦਾ ਅਸੀਂ ਅੱਜ ਵੀ ਸ਼ੋਕ ਮਤਾ ਪਾਇਆ ਤੇ ਉਦੋਂ ਵੀ ਅਸੀਂ ਅਫਸੋਸ ਜ਼ਾਹਰ ਕਰਿਆ ਉਸ ਮੀਟਿੰਗ ਦੇ ਵਿੱਚ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਤੇ ਵੀ ਉਹ ਮੋਰਚਾ ਦੇਖੋ, ਮੰਗਾਂ ਕਿਸਾਨਾਂ ਦੀਆਂ ਇੱਕ ਨੇ, ਉਹ ਕਿਸਾਨਾਂ ਦੀਆਂ ਵੀ ਮੰਗਾਂ ਉਹੀ ਨੇ, ਸਾਡੀਆਂ ਵੀ ਮੰਗਾਂ ਉਹੀ ਨੇ। ਉਦੋਂ ਵੀ ਅਸੀਂ ਇਹ ਮੋਰਚੇ ਦੇ ਆਗੂਆਂ ਦੇ ਨਾਲ ਇੱਕ ਕਮੇਟੀ ਗਠਨ ਕਰੀ ਤੀ ਵੀ ਉਹ ਤਾਲਮੇਲ ਕਰੇ, ਤਾਂ ਕਿ ਜਿੱਡੀ ਵੱਡਾ ਸਰਕਾਰ ਦਾ ਹੱਲਾ ਹੈ, ਜਿੱਡੀ ਵੱਡੀ ਸਰਕਾਰ ਦੀ ਪਾਵਰ ਹੈ, ਵੀ ਇਹ ਇਕੱਲੇ ਦਕੱਲੇ ਇੱਕਾ ਦੁੱਕਾ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਵੀ ਜੇ ਆਪਾਂ ਵੱਡਾ ਮੋਰਚਾ, ਸਾਂਝਾ ਮੋਰਚਾ ਕਰਕੇ ਸਰਕਾਰ ਦੇ ਨਾਲ ਲੜਾਂਗੇ ਤਾਂ ਉਹ ਮੰਗਾਂ ਦੀ ਪ੍ਰਾਪਤੀ ਕਰ ਸਕਦੇ ਹਾਂ। ਪਰ ਸਾਡੇ ਉਹ ਵੀਰਾਂ ਨੇ ਪੈਰ ਤੇ ਪਾਣੀ ਨਹੀਂ ਪੈਣ ਦਿੱਤਾ। ਉਹ ਕਹਿੰਦੇ ਵੀ ਠੀਕ ਹੈ, ਅਸੀਂ ਤਾਂ ਇਹ ਲੜਾਈ ਆਪਦੇ ਤੌਰ ਤੇ ਲੜਾਂਗੇ। ਪਰ ਹੁਣ ਸਾਡੀ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ, ਇੱਕ ਕਮੇਟੀ ਫੇਰ ਅਸੀਂ ਨੇ ਗਠਨ ਕਰੀ ਹੈ, ਜਿਹੜੀ ਉਹ ਆਗੂਆਂ ਦੇ ਨਾਲ, ਡੱਲੇਵਾਲ ਨਾਲ ਤੇ ਪੰਨੂ ਪੰਧੇਰ ਉਹਨਾਂ ਦੇ ਨਾਲ ਗੱਲਬਾਤ ਕਰੂਗੀ।
ਕਿੰਨੇ ਮੈਂਬਰੀ ਕਮੇਟੀ ਬਣਾਈ ਗਈ ਉਸ ਦਿਨ?
ਉਹ 6-7 ਮੈਂਬਰੀ ਕਮੇਟੀ ਬਣਾਈ ਹੈ, ਜਿਹੜੀ ਉਹਨਾਂ ਦੇ ਨਾਲ ਗੱਲਬਾਤ ਕਰੂਗੀ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਛੋਟੀ ਮੋਟੀ ਤਾਕਤ ਨੂੰ ਜਿਹੜੀ ਕੇਂਦਰ ਦੀ ਸਰਕਾਰ ਆ ਉਹ ਕੁਛ ਨਹੀਂ ਗਿਣਦੀ। ਜੇ ਪਹਿਲਾਂ ਵੀ ਮੋਰਚਾ ਫਤਿਹ ਹੋਇਆ ਤਾਂ ਉਹਦੇ ਵਿੱਚ ਹਰੇਕ ਕਿਸਾਨ ਦਾ, ਹਰੇਕ ਮਜ਼ਦੂਰ ਦਾ, ਹਰੇਕ ਦੁਕਾਨਦਾਰ ਦਾ, ਹਰੇਕ ਟਰੱਕ ਆਪਰੇਟਰ ਦਾ, ਹਰੇਕ ਬੱਸਾਂ ਵਾਲੇ ਦਾ, ਹਰੇਕ ਮੇਰੇ ਵੀਰ ਦਾ ਯੋਗਦਾਨ ਤੀ।
ਯਾਨੀ ਕਿ ਪ੍ਰਧਾਨ ਜੀ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਗਲਤੀ ਹੋਈ ਆ, ਜਿਹੜੇ ਕਿਸਾਨ ਅੱਧੇ ਕੁ ਕਿਸਾਨ ਚਲੇ ਗਏ ਉੱਥੇ, ਸੰਯੁਕਤ ਕਿਸਾਨ ਮੋਰਚੇ ਨਾਲ ਕੋਈ ਤਾਲਮੇਲ ਨਹੀਂ ਕੀਤਾ ਗਿਆ, ਵੀ ਵੱਡੀ ਗਲਤੀ ਹੋਈ ਆ ਇਹ, ਤਾਂ ਹੀ ਪ੍ਰੋਟੈਸਟ ਦਾ ਰਸਤਾ ਜੇ ਆਪਾਂ ਦੇਖੀਏ ਪ੍ਰੋਟੈਸਟ ਹੋਰ ਪਾਸੇ ਚਲਾ ਗਿਆ।
ਦੇਖੋ, ਇਹਨੂੰ ਗਲਤੀ ਕਹਿ ਲਓ ਜਾਂ ਜਾਣਬੁੱਝ ਕੇ ਕਹਿ ਲਓ, ਉਹ ਜਿਹੜੀਆਂ ਦੋ ਤਿੰਨ ਚਾਰ ਜਥੇਬੰਦੀਆਂ ਹੀ ਨੇ ਜਿਹੜੀਆਂ ਉਸ ਬਾਰਡਰਾਂ ਦੇ ਉੱਤੇ ਲੜ ਰਹੀਆਂ ਨੇ। ਪਰ ਅਸੀਂ ਹੁਣ ਜਿਹੜੀ ਮੀਟਿੰਗ ਕਰਕੇ ਆ, ਭਾਰਤ ਦੀ 400 ਜਥੇਬੰਦੀ ਉਹਦੇ ਵਿੱਚ ਹਾਜ਼ਰ ਹੋਈ ਹੈ, ਹਰੇਕ ਸਟੇਟ ਦਾ, ਭਾਵੇਂ ਹਰਿਆਣਾ ਤੀ, ਭਾਵੇਂ ਪੰਜਾਬ ਤੀ, ਯੂਪੀ ਤੀ, ਮੱਧ ਪ੍ਰਦੇਸ਼ ਤੀ, ਬੰਗਾਲ ਤੋਂ ਤੱਕ, ਬਿਹਾਰ ਤੋਂ, ਸਾਰੇ ਉਹਦੇ ਵਿੱਚ ਆਗੂਆਂ ਨੇ ਸ਼ਮੂਲੀਅਤ ਕਰੀ ਹੈ। ਦੇਖੋ, ਇਹ ਮੋਰਚਾ ਜਿਹੜਾ, ਇਹ ਭਾਰਤ ਦੇ ਮੋਰਚੇ ਦੀ ਬਜਾਏ ਪੰਜਾਬ ਦਾ ਮੋਰਚਾ ਸੁੰਗੜ ਕੇ ਰਹਿ ਗਿਆ, ਉਹ ਆਗੂਆਂ ਦੀ ਮੈਂ ਤਾਂ ਕਹਿੰਦਾ ਬੇਸਮਝੀ ਕਰਕੇ। ਤੇ ਉਹ ਮੋਰਚਾ ਉਦੋਂ ਵੀ ਇਹ ਲੋਕਾਂ ਨੇ ਕੁਛ ਨੇ, ਜਦੋਂ ਅਸੀਂ ਦਿੱਲੀ ਮੋਰਚੇ 'ਚ ਬੈਠੇ ਤੇ 26 ਜਨਵਰੀ ਨੂੰ, ਉਦੋਂ ਵੀ ਉਸ ਪਾਸੇ ਨੂੰ ਖੰਡਿਆਉਣ ਦੀ ਕੋਸ਼ਿਸ਼ ਕਰੀ ਤੀ ਸਰਕਾਰ ਨੇ, ਤੇ ਹੁਣ ਵੀ ਉਸ ਪਾਸੇ ਨੂੰ ਇਹ ਜਾ ਰਿਹਾ ਹੈ।
ਬਿਲਕੁਲ, ਪਰ ਕਮੈਂਟ ਐਵੇਂ ਦੇ ਆ ਰਹੇ ਨੇ ਕਿ ਚਲੋ ਗਲਤੀ ਹੋ ਗਈ, ਜੋ ਮਰਜ਼ੀ ਹੋ ਗਿਆ, ਵੀ ਕਿਸਾਨ ਕਿਉਂ ਨਹੀਂ ਹੁਣ ਇਕੱਠੇ ਹੋਏ? ਸੰਯੁਕਤ ਕਿਸਾਨ ਮੋਰਚੇ ਨੇ ਵੀ ਹਲਕਾ ਜਿਹਾ ਫੈਸਲਾ ਲੈ ਲਿਆ ਜੀ, ਵੀ ਪੁਤਲੇ ਸਾੜ ਦੋ, ਆਹ ਕਰ ਦੋ, ਟਰੈਕਟਰ ਮਾਰਚ ਕਰ ਦੋ, ਵੀ ਇਹ ਤਾਂ ਹਲਕਾ, ਵੀ ਜਾਂ ਤਾਂ ਉੱਥੇ ਜਾਂਦੇ, ਉੱਥੇ ਉਹਨਾਂ ਨਾਲ ਇਕੱਠੇ ਹੋ ਕੇ ਤਾਂ ਪ੍ਰਭਾਵ ਪੈਣਾ ਸੀ, ਵੀ ਆਹ ਛੋਟੇ ਮੋਟੇ ਨਾਲ ਸੰਯੁਕਤ ਕਿਸਾਨ ਮੋਰਚੇ ਨੇ ਵੀ ਗਲਤੀ ਕਰੀ ਐ ਜੇ ਕਹਿ ਰਹੇ ਨੇ।
ਦੇਖੋ, ਇਹ ਕਿਸੇ ਨੂੰ ਗਲਤੀ ਲੱਗ ਸਕਦੀ ਹੈ। ਅਸੀਂ ਉਦੋਂ ਵੀ ਜਦ ਮੋਰਚਾ ਲਾਇਆ ਦਿੱਲੀ ਜਾਣ ਵਾਸਤੇ 21 ਦੇ ਵਿੱਚ, ਉਦੋਂ ਵੀ ਅਸੀਂ 4 ਮਹੀਨੇ ਰੇਲਾਂ ਦੀਆਂ ਪਟੜੀਆਂ ਦੇ ਉੱਤੇ ਬੈਠੇ ਹਾਂ। ਅਸੀਂ ਸਟੈਪ ਬਾਈ ਸਟੈਪ ਲੋਕਾਂ ਨੂੰ ਚੇਤਨ ਕਰਕੇ ਮੋਰਚੇ ਵਾਲੇ ਪਾਸੇ ਨੂੰ ਲਿਜਾਂਦੇ ਹਾਂ। ਪਰ ਇਹ ਜਲਦਬਾਜ਼ੀ 'ਚ, ਤੱਤ ਭੜੱਤੀ 'ਚ ਇਹ ਉਹਨਾਂ ਨੂੰ ਇਹ ਲੱਗਦਾ ਸੀ ਵੀ ਸ਼ਾਇਦ ਅਸੀਂ ਕੁਛ ਆਗੂ ਜਾ ਕੇ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਮਨਵਾ ਕੇ ਮੁੜ ਆਵਾਂਗੇ। ਇਹ ਉਹਨਾਂ ਦੇ ਮਨ ਦੀ ਗਲਤਫਹਿਮੀ ਤੀ। ਅਸਲ ਦੇ ਵਿੱਚ ਲੋਕ ਤਾਕਤ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ, ਜੇ ਲੋਕਾਂ ਦੀ ਤਾਕਤ ਹੈ। ਇਸ ਲਈ ਉਹ ਬੜੀ ਵੱਡੀ ਗਲਤੀ ਹੈ, ਅਸੀਂ ਤਾਂ ਇਹ ਕਹਾਂਗੇ। ਪਰ ਹੁਣ ਵੀ ਅਸੀਂ ਨੇ ਉਹ ਇੱਕ ਕਮੇਟੀ ਉਹਨਾਂ ਦੇ ਨਾਲ ਗਠਿਤ ਕਰੀ ਹੈ। ਉਹ ਤਾਂ ਜਦੋਂ ਉਹਨਾਂ ਦੇ ਨਾਲ ਗੱਲਬਾਤ ਕਰੀਦੀ ਹੈ, ਕਹਿੰਦੇ ਨੇ ਸਾਨੂੰ ਕਿਸੇ ਜਥੇਬੰਦੀ ਦੀ ਜਾਂ ਕਿਸੇ ਸੰਯੁਕਤ ਮੋਰਚੇ ਦੀ ਲੋੜ ਨਹੀਂ ਹੈਗੀ। ਉਹ ਕਹਿੰਦੇ ਨੇ ਵੀ ਸਾਡਾ ਨਾਨ ਪੋਲੀਟੀਕਲ ਮੋਰਚਾ ਹੈ, ਪਰ ਉਸ ਮੋਰਚੇ ਦੇ ਵਿੱਚ ਪੋਲੀਟੀਕਲ ਲੋਕ ਵੀ ਜਿਹੜੇ ਸ਼ਰੇਆਮ ਐਲਾਨ ਕਰਦੇ ਨੇ ਲੱਖੇ ਸਿਧਾਣੇ ਵਰਗੇ ਵੀ ਅਸੀਂ ਬਠਿੰਡੇ ਤੋਂ ਇਲੈਕਸ਼ਨ ਲੜਾਂਗੇ, ਉਹ ਮੋਰਚੇ ਦੇ ਵਿੱਚ ਉਹ ਆਗੂਆਂ ਨੂੰ ਉੱਥੇ ਬੋਲਣ ਦੀ ਪੂਰੀ ਖੁੱਲ੍ਹ ਹੈ। ਪਰ ਜਿਹੜਾ ਸੰਯੁਕਤ ਮੋਰਚਾ ਪਹਿਲਾਂ ਭਾਰਤ ਦਾ ਬਣਿਆ ਹੋਇਆ, ਉਹ ਕਿਸੇ ਆਗੂ, ਐਂ ਆਗੂ ਨਹੀਂ ਕੋਈ ਜਾਂਦਾ ਉੱਥੇ, ਕਿਸੇ ਆਗੂ ਦੀ ਵੀ ਕੋਈ ਕਿਸੇ ਕਿਸਮ ਦੀ ਕੋਈ ਬੇਇੱਜ਼ਤੀ ਬਦਨਾਮੀ ਕਰ ਸਕਦਾ ਹੈ।
ਨਹੀਂ, ਵੈਸੇ ਜਗਜੀਤ ਸਿੰਘ ਡੱਲੇਵਾਲ ਦੀ ਗੱਲਬਾਤ ਸਾਹਮਣੇ ਆਉਂਦੀ ਸੀ ਕਿ ਬਲਬੀਰ ਸਿੰਘ ਰਾਜੇਵਾਲ ਨਾਲ ਉਹਨਾਂ ਦੀ ਮੀਟਿੰਗ ਹੋਈ, ਤੁਹਾਡੇ ਗਰੁੱਪ ਨਾਲ ਬੂਟਾ ਸਿੰਘ ਬੁਰਜਗਿੱਲ ਨਾਲ ਕੋਈ ਗੱਲਬਾਤ ਹੋਈ ਜਾਂ ਤੁਹਾਡੇ ਕੋਈ ਹੋਇਆ ਸੀ ਸੰਪਰਕ ਪਹਿਲਾਂ, ਕੋਈ ਪਲੈਨਿੰਗ ਉਲੀਕੀ ਗਈ ਜਾਂ ਕਿਹਾ ਗਿਆ ਵੀ ਆਪਾਂ ਜਾਈਏ, ਇਕੱਠੇ ਜਾਈਏ, ਜਾਂ ਕੋਈ ਐਵੇਂ ਦੀ ਗੱਲਬਾਤ ਤੁਹਾਡੇ ਨਾਲ?
ਦੇਖੋ, ਇਹ ਕੱਲੇ ਕੱਲੇ ਜਥੇਬੰਦੀ ਦੇ ਨਾਲ ਮੀਟਿੰਗ ਨਹੀਂ, ਇਹ ਸੰਯੁਕਤ ਮੋਰਚੇ ਦਾ ਫੈਸਲਾ ਸੀ। ਸੰਯੁਕਤ ਮੋਰਚੇ ਨੇ ਪੰਜ ਮੈਂਬਰੀ ਕਮੇਟੀ ਗਠਨ ਕਰੀ ਤੀ। ਉਹ ਪੰਜ ਮੈਂਬਰੀ ਕਮੇਟੀ ਜਿਹਦੀ ਫੈਸਲਾ ਹੋ ਕੇ ਗਠਿਤ ਹੋਈ ਤੀ, ਉਸ ਮੈਂਬਰਾਂ ਨੇ ਪੰਜਾਂ ਨੇ ਗੱਲਬਾਤ ਕਰੀ ਹੈ।
ਠੀਕ ਹੈ। ਹਾਂ। ਅੱਛਾ, ਜਾਣੀ ਕਿ ਜਿਵੇਂ ਬਲਬੀਰ ਸਿੰਘ ਰਾਜੇਵਾਲ ਦੀ ਮੈਂ ਪਹਿਲਾਂ ਵੀ ਗੱਲਬਾਤ ਕਰਦਾ ਵੀ ਉਹਨਾਂ ਦੀ ਗੱਲਬਾਤ ਹੋਈ, ਉਹਨਾਂ ਨੇ ਰੋਕਿਆ ਡੱਲੇਵਾਲ ਸਾਹਿਬ ਨੂੰ ਵੀ ਇਕੱਠੇ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਫੈਸਲਾ ਵੀ ਉਸ ਹਿਸਾਬ ਨਾਲ ਆਪਾਂ ਚੱਲੀਏ ਤਾਂ ਵਧੀਆ ਗੱਲ ਆ, ਵੀ ਐਵੇਂ ਜਿਵੇਂ ਕੋਈ ਉਹ ਕਮੇਟੀ ਨਾਲ ਤਾਲਮੇਲ ਹੀ ਨਹੀਂ ਹੋਇਆ ਸੀ ਫਿਰ?
ਦੇਖੋ, ਕਮੇਟੀ ਨਾਲ ਤਾਲਮੇਲ ਹੋਇਆ। ਡੱਲੇਵਾਲ ਕਹਿੰਦਾ ਮੈਂ ਗੱਲ ਏ ਨਹੀਂ ਕਰਨੀ, ਇਸ ਸੰਯੁਕਤ ਮੋਰਚੇ ਦੀ ਜਿਹੜੀ ਕਮੇਟੀ ਹੈ, ਮੈਂ ਇਹਦੇ ਨਾਲ ਕਹਿੰਦਾ ਗੱਲ ਨਹੀਂ ਕਰਨੀ। ਇਸ ਕਰਕੇ ਅਸੀਂ ਫਿਰ ਇਹੀ ਮੁਨਾਸਬ ਸਮਝਿਆ ਵੀ ਅਸੀਂ ਆਪਦੇ ਤੌਰ ਤੇ, ਠੀਕ ਹੈ, ਮੰਗਾਂ ਉਹੀ ਨੇ, ਕਿਸਾਨ ਵੀ ਉਹੀ ਨੇ ਜਿਹੜੇ ਭਾਵੁਕ ਹੋ ਕੇ ਜਾਂਦੇ ਨੇ, ਅਸੀਂ ਉਹ ਕਿਸਾਨਾਂ ਦੀ ਵੀ ਕਦਰ ਕਰਦੇ ਹਾਂ, ਕਿਸਾਨਾਂ ਦੇ ਹੁਣ ਵੀ ਨਾਲ ਆ, ਤੇ ਜਿੱਥੇ ਕਿਸਾਨਾਂ ਦੇ ਉੱਤੇ ਜਾਬਰ ਹੋਊਗਾ, ਉਹ ਜਾਬਰ ਦਾ ਸੰਯੁਕਤ ਮੋਰਚਾ ਵੀ ਡਟ ਕੇ ਵਿਰੋਧ ਕਰੂਗਾ, ਉਹ ਕਿਸਾਨਾਂ ਦੇ ਨਾਲ ਖੜਾਂਗੇ ਅਸੀਂ।
ਠੀਕ ਹੈ, ਹੁਣ 26 ਫਰਵਰੀ ਦੀ ਕੀ ਪਲੈਨਿੰਗ ਆ, ਕਿਵੇਂ ਦਾ ਰਹਿਣ ਵਾਲਾ, ਕਿੱਥੇ ਕਿੱਥੇ ਪ੍ਰਦਰਸ਼ਨ ਕਰੋਗੇ ਤੇ ਕਿਸ ਤਰੀਕੇ ਦੇ ਪ੍ਰਦਰਸ਼ਨ ਹੋਣਗੇ?
26 ਜਨਵਰੀ ਨੂੰ ਤਾਂ ਸਾਡਾ ਇੱਕ, 26 ਫਰਵਰੀ ਦਾ ਤਾਂ ਇੱਕ ਸਾਡਾ ਰੋਸ ਪ੍ਰੋਟੈਸਟ ਹੈ। ਅਸੀਂ ਜਿੰਨੇ ਜਿਹੜੇ ਕਿਸਾਨਾਂ ਦੇ ਟਰੈਕਟਰ ਕਹਿੰਦੇ ਨੇ ਸਰਕਾਰ ਵੀ ਅਸੀਂ ਦਿੱਲੀ ਜਾਣ ਨਹੀਂ ਦੇਣੇ, ਅਸੀਂ ਸਾਰੇ ਟਰੈਕਟਰ ਜਿੰਨੇ ਕਿਸਾਨਾਂ ਕੋਲੇ ਹੈਗੇ ਆਪਦੇ ਘਰਾਂ ਚੋਂ ਬਾਹਰ ਕੱਢ ਕੇ ਹਾਈਵੇ ਦੇ ਉੱਤੇ ਖੜਾਉਣੇ ਨੇ। ਨਾ ਕੋਈ ਅਸੀਂ ਨੇ ਰਸਤਾ ਰੋਕਣਾ, ਨਾ ਕੋਈ ਜਾਮ ਲਾਉਣਾ। ਅਸੀਂ ਸਿਰਫ ਸਰਕਾਰ ਨੂੰ ਇਹੀ ਦੱਸਣਾ ਵੀ ਆਹੀ ਸਾਡੇ ਕੋਲੇ ਸੰਦ ਬੇਟ ਨੇ ਜਿਹੜੇ, ਇਹਨਾਂ ਨੂੰ ਅਸੀਂ ਹਾਈਵੇ ਦੇ ਉੱਤੇ ਲੈ ਕੇ ਆਵਾਂਗੇ। ਤੇ ਅਗਲਾ ਪ੍ਰੋਗਰਾਮ ਹੈ ਜਿਹੜਾ, ਉਹ ਫੇਰ ਸੰਯੁਕਤ ਮੋਰਚੇ ਦੀ ਮੀਟਿੰਗ ਦੇ ਵਿੱਚ ਤੈਅ ਕਰਕੇ ਅਸੀਂ ਵੀ ਦਿੱਲੀ ਵਾਲੇ ਪਾਸੇ ਨੂੰ ਜਾਣ ਦੀ ਤਿਆਰੀ ਬਣਾ ਰਿਹਾ ਸੰਯੁਕਤ ਮੋਰਚਾ।
ਠੀਕ ਹੈ, ਤੇ ਜਿਵੇਂ ਆਪਾਂ ਦੇਖ ਰਹੇ ਹਾਂ ਸੰਗਰੂਰ 'ਚ ਨੈਸ਼ਨਲ ਹਾਈਵੇ ਲੰਘਦਾ ਜੀ ਬਠਿੰਡਾ ਤੋਂ ਚੰਡੀਗੜ੍ਹ, ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਫਿਰ ਟਰੈਕਟਰ ਲਾਏ ਜਾਣਗੇ ਵੀ ਸਾਈਡ ਤੇ ਖੜਾਏ ਜਾਣਗੇ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ?
ਦੇਖੋ, ਟਰੈਕਟਰ ਖੜਾਉਣ ਵਾਲਾ ਜਿਹੜਾ ਸਾਡਾ ਪ੍ਰੋਗਰਾਮ ਹੈ, ਸਾਡਾ ਭਵਾਨੀਗੜ੍ਹ 'ਚ ਵੀ ਖੜਾਵਾਂਗੇ ਹਾਈਵੇ ਦੇ ਉੱਤੇ, ਸੰਗਰੂਰ 'ਚ ਵੀ ਅਸੀਂ ਖੜਾਵਾਂਗੇ, ਧੂਰੀ 'ਚ ਵੀ ਅਸੀਂ ਖੜਾਵਾਂਗੇ, ਸ਼ੇਰਪੁਰ 'ਚ ਵੀ ਖੜਾਵਾਂਗੇ, ਲਹਿਰੇ ਵੀ ਖੜਾਵਾਂਗੇ। ਅਸੀਂ ਸੰਗਰੂਰ ਦੀਆਂ ਜਿਹੜੀਆਂ ਤਹਿਸੀਲਾਂ ਨੇ ਜਿੱਥੇ ਜਿਨ੍ਹਾਂ ਨੂੰ ਬਾਟ ਦੂਰ ਨਾ ਪਵੇ, ਉਹ ਟਰੈਕਟਰ ਉਵੇਂ ਜਿਵੇਂ ਕੱਢ ਕੇ ਨੈਸ਼ਨਲ ਹਾਈਵੇ ਦੇ ਉੱਤੇ ਅਸੀਂ ਆਪਦੇ ਟਰੈਕਟਰ ਘਰਾਂ ਚੋਂ ਕੱਢ ਕੇ ਉਹ ਸੜਕਾਂ ਦੇ ਉੱਤੇ ਲਾਵਾਂਗੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਪਲੈਨਿੰਗ ਹੈ ਇਹ ਤੁਹਾਡੀ?
26 ਫਰਵਰੀ ਨੂੰ ਅਸੀਂ ਸਭ ਤੋਂ ਪਹਿਲਾਂ WTO ਦਾ ਵੱਡਾ ਪੁਤਲਾ ਬਣਾ ਕੇ ਸਾਰੇ ਭਾਰਤ ਦੇ ਵਿੱਚ ਫੂਕਾਂਗੇ। ਜਿਹੜੀ WTO ਹੈ, ਉਹੀ ਜਿਹੜੀਆਂ ਸਾਡੀਆਂ ਭਾਵੇਂ MSP ਦਾ ਕਾਨੂੰਨ ਹੈ, ਭਾਵੇਂ ਹੋਰ ਆਰਥਿਕ ਨੀਤੀਆਂ ਨੇ, ਉਹ WTO ਦੇ ਤਹਿਤ ਹੀ ਸਾਡੇ ਉੱਤੇ ਲਾਗੂ ਹੁੰਦੀਆਂ ਨੇ। ਇਸ ਕਰਕੇ ਅਸੀਂ ਸਭ ਤੋਂ ਪਹਿਲਾਂ WTO ਦਾ ਪੁਤਲਾ ਫੂਕਾਂਗੇ, ਉਦੋਂ ਬਾਅਦ ਟਰੈਕਟਰ ਨੇ ਜਿਹੜੇ ਉਹ ਅਸੀਂ ਹਾਈਵੇ ਦੇ ਉੱਤੇ ਖੜਾਵਾਂਗੇ।
ਯਾਨੀ ਕਿ ਸਟਾਰਟਿੰਗ 11 ਵਜੇ ਤੋਂ ਤੁਸੀਂ ਕਹੀ ਆ ਕਿ 11 ਵਜੇ ਪੁਤਲਾ ਸਾੜਿਆ ਜਾਊਗਾ, ਉਸ ਤੋਂ ਬਾਅਦ 4 ਵਜੇ ਤੱਕ ਪ੍ਰਦਰਸ਼ਨ ਤੁਹਾਡਾ ਰਹੂਗਾ।
ਹਾਂ, ਪਹਿਲੀ 'ਚ ਅਸੀਂ ਪੁਤਲਾ ਫੂਕਾਂਗੇ, ਉਦੋਂ ਬਾਅਦ ਟਰੈਕਟਰ ਅਸੀਂ ਹਾਈਵੇ ਦੇ ਉੱਤੇ ਖੜਾਵਾਂਗੇ।
ਠੀਕ ਹੈ, ਗੱਲਬਾਤ ਇਹ ਵੀ ਸਾਹਮਣੇ ਆ ਰਹੀ ਸੀ, ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਵੀ ਉਸ ਦਿਨ ਗੱਲ ਹੋਈ ਕਿ WTO ਦੇ ਵਿੱਚੋਂ ਖੇਤੀ ਬਾਹਰ ਕਰਨ ਦੀ ਅਸੀਂ ਇੱਕ ਮੰਗ ਕਰ ਰਹੇ ਹਾਂ ਕੇਂਦਰ ਸਰਕਾਰ ਵੱਲੋਂ, ਉਹ ਵੀ ਉਹਦੇ ਜ਼ਿਕਰ ਕੀਤਾ ਸੀ ਇਹ?
ਨਹੀਂ, WTO ਤੋਂ ਤਾਂ ਅਸੀਂ ਕਹਿੰਦੇ ਹਾਂ ਵੀ WTO ਵਿਸ਼ਵ ਵਪਾਰ ਸੰਸਥਾ ਤੋਂ ਬਾਹਰ ਆਵੇ। ਜੇ ਉਹ ਬਾਹਰ ਆਊਗੀ ਤਾਂ ਉਹ ਨੀਤੀਆਂ ਨੇ ਜਿਹੜੀਆਂ, ਉਹ ਨੀਤੀਆਂ ਜਿਹੜੀਆਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਸਾਰੇ ਤਬਕੇ ਨੂੰ ਪ੍ਰਭਾਵਿਤ ਕਰਦੀਆਂ ਨੇ, ਉਹ ਬਾਹਰ ਆ ਕੇ ਸਾਡਾ ਇਹਦੇ ਨਾਲ ਗੁਜ਼ਾਰਾ ਹੋ ਸਕਦਾ। ਜੇ WTO ਦੇ ਵਿੱਚ ਰਹਿੰਦਾ ਸਾਡਾ ਮੁਲਕ, ਤਾਂ ਫਿਰ ਉਹ ਨੀਤੀਆਂ ਸਾਡੇ ਤੇ ਲਾਗੂ ਹੁੰਦੀਆਂ ਨੇ।
ਠੀਕ ਹੈ, ਜਿਵੇਂ ਗੱਲਬਾਤ ਇਹ ਵੀ ਕਹੀ ਗਈ ਸੀ ਕਿ ਕਿਸਾਨੀ ਕੱਢੀ ਜਾਵੇ ਉਹਦੇ ਵਿੱਚੋਂ, ਹੋਰ ਚਾਹੇ ਜੋ ਮਰਜ਼ੀ ਸਿਸਟਮ ਹੋਵੇ ਦੇਸ਼ ਦਾ, ਹੋਰ ਕੋਈ ਚੱਲਦੀ ਆ ਗੱਲਬਾਤ ਵੀ ਉਵੇਂ ਦੀ ਵੀ ਪਲੈਨਿੰਗ ਕਰੀ ਸੀ ਤੁਸੀਂ?
ਨਹੀਂ, ਅਸੀਂ ਤਾਂ ਕਹਿੰਦੇ ਹਾਂ ਵੀ WTO ਤੋਂ ਸਾਡਾ ਦੇਸ਼ ਬਾਹਰ ਆਉਣਾ ਚਾਹੀਦਾ, ਇਕੱਲੀ ਕਿਸਾਨੀ ਨਹੀਂ ਬਾਹਰ ਆਉਣੀ ਚਾਹੀਦੀ। WTO ਦੀਆਂ ਨੀਤੀਆਂ ਉਹੀ ਸਾਡੀ MSP ਤੇ ਪ੍ਰਭਾਵਿਤ ਕਰਦੀ ਹੈ, ਉਹੀ ਜਿਹੜੀਆਂ ਕਾਰਪੋਰੇਟ ਨੀਤੀ ਨੂੰ ਪ੍ਰਫੁੱਲਤ ਕਰਦੀ ਹੈ, ਉਹੀ ਪ੍ਰਾਈਵੇਟ ਨੂੰ ਪ੍ਰਫੁੱਲਤ ਕਰਦੀ ਹੈ। ਇਸ ਲਈ ਅਸੀਂ ਕਹਿੰਦੇ ਹਾਂ ਵੀ ਸਾਡਾ ਮੁਲਕ ਉਹ WTO ਤੋਂ ਬਾਹਰ ਆਉਣਾ ਚਾਹੀਦਾ।
ਪਰ ਸਰਕਾਰਾਂ ਕਹਿ ਰਹੀਆਂ ਨੇ ਕਿ WTO ਤੋਂ ਬਾਹਰ ਆ ਕੇ ਜੀ ਅੱਗੇ ਨਹੀਂ ਵੱਧ ਸਕਦਾ, ਦੇਸ਼ ਨੂੰ ਅੱਗੇ ਲੈ ਕੇ ਜਾਣਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਜ਼ਿਕਰ ਕਰ ਰਹੇ ਨੇ ਕਿ ਬਹੁਤ ਕੁਝ ਸੋਚਿਆ ਹੋਇਆ ਦੇਸ਼ ਨੂੰ ਅੱਗੇ ਵਧਾਉਣ ਲਈ।
ਦੇਖੋ, ਨਰਿੰਦਰ ਮੋਦੀ ਕਹੀ ਜਾਂਦਾ ਵੀ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਸੋਚਿਆ ਹੋਇਆ, ਕਿਸਾਨ ਵੀ ਕਰਜ਼ਈ ਹੈ, ਸੂਬੇ ਵੀ ਕਰਜ਼ਈ ਨੇ, ਭਾਰਤ ਮੁਲਕ ਵੀ ਕਰਜ਼ਈ ਹੈ, ਅੱਗੇ ਕਾਹਦੇ ਨਾਲ ਵਧਾਊਗਾ? ਮੁਲਕ ਤਾਂ ਕਰਜ਼ਈ ਹੋਈ ਜਾਂਦਾ। ਅੱਗੇ ਤਾਂ ਜੇ ਸਾਡੀ GDP ਹੈ ਜਿਹੜੀ, ਉਹ ਵਧੂਗੀ, ਉਹਦੇ ਨਾਲ ਅੱਗੇ ਆਊਗਾ। ਇਸ ਲਈ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਵੀ ਇਸ WTO ਤੋਂ ਸਾਡੇ ਮੁਲਕ ਨੂੰ ਬਾਹਰ ਆਉਣਾ ਚਾਹੀਦਾ। ਇਹਦੇ ਨਾਲ ਸਾਡਾ ਦੇਸ਼ ਪ੍ਰਫੁੱਲਤ ਹੋ ਸਕਦਾ।
ਠੀਕ ਹੈ, ਬਿਲਕੁਲ ਜੀ। ਸੋ 26 ਫਰਵਰੀ ਨੂੰ ਵੱਡੇ ਪ੍ਰਦਰਸ਼ਨ ਕਰਨਗੇ ਕਿਸਾਨ, ਪਲੈਨਿੰਗਾਂ ਬਣਾ ਰਹੇ ਨੇ ਕਿ ਕਿਸ ਤਰੀਕੇ ਨਾਲ, ਕਿਉਂਕਿ ਤੁਹਾਨੂੰ ਜਾਣਕਾਰੀ ਦੇ ਦਈਏ ਕਿ 26 ਫਰਵਰੀ ਨੂੰ ਪੰਜਾਬ ਦੀਆਂ ਕੀ ਦੇਸ਼ ਦੀਆਂ ਸੜਕਾਂ ਤੇ, ਨੈਸ਼ਨਲ ਹਾਈਵੇਆਂ ਤੇ ਟਰੈਕਟਰ ਹੀ ਟਰੈਕਟਰ ਦਿਸਣਗੇ। ਅਤੇ ਇਹ ਵੀ ਕਹਿ ਰਹੇ ਨੇ ਕਿਸਾਨ ਆਗੂ ਕਿ ਸਭ ਤੋਂ ਪਹਿਲਾਂ WTO ਦਾ ਪੁਤਲਾ ਸਾੜਿਆ ਜਾਵੇਗਾ, ਵੱਡਾ ਪੁਤਲਾ ਬਣਾਵਾਂਗੇ, ਉਹ ਪੁਤਲੇ ਸਾੜਾਂਗੇ ਅਤੇ ਉਸ ਤੋਂ ਬਾਅਦ 11 ਵਜੇ ਤੋਂ 4 ਵਜੇ ਤੱਕ ਸੜਕਾਂ ਤੇ, ਨੈਸ਼ਨਲ ਹਾਈਵੇਆਂ ਦੇ ਸਾਈਡ ਤੇ ਟਰੈਕਟਰ ਖੜਾ ਕੇ ਅਸੀਂ ਪ੍ਰਦਰਸ਼ਨ ਕਰਾਂਗੇ, ਕਿਸੇ ਨੂੰ ਨਹੀਂ ਰੋਕਾਂਗੇ, ਕੋਈ ਰੋਡ ਜਾਮ ਨਹੀਂ ਕਰਾਂਗੇ। ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.